ਬੀਜੇਪੀ ਵੱਡੇ ਮੰਤਰਾਲੇ ਆਪਣੇ ਕੋਲ ਰੱਖੇਗੀ। ਆਜ਼ਾਦ ਐਮਪੀਜ਼ ਦੇ ਸੰਪਰਕ ਦੇ ਵਿੱਚ ਜਿਹੜੇ ਨੇ ਹੁਣ ਭਾਰਤੀ ਜਨਤਾ ਪਾਰਟੀ ਦੇ ਕੁਝ ਸੰਸਦ ਮੈਂਬਰ ਜਿਹੜੇ ਹੋਣ ਜਾ ਰਹੇ ਨੇ। ਖਜ਼ਾਨਾ ਮੰਤਰਾਲਾ ਵੀ ਜਿਹੜਾ ਹੈ ਬੀਜੇਪੀ ਆਪਣੇ ਕੋਲ ਰੱਖੇਗੀ। ਸੋਰਸ ਜਾਣਕਾਰੀ ਸਾਂਝੀ ਕਰ ਰਹੇ ਨੇ। ਜੇਡੀਯੂ ਨੇ ਐਨਡੀਏ ਸਰਕਾਰ ਦੇ ਵਿੱਚ ਤਿੰਨ ਅਹਿਮ ਮਹਿਕਮਿਆਂ ਦੀ ਜਿੱਥੇ ਮੰਗ ਕੀਤੀ ਹੈ, ਤਾਂ ਉੱਥੇ ਕੇਂਦਰ ਸਰਕਾਰ ਦੇ ਵਿੱਚ ਅੱਸੀ ਵਜ਼ੀਰ ਬਣ ਸਕਦੇ ਨੇ। ਸੋਰਸ ਦੇ ਹਵਾਲੇ ਦੇ ਨਾਲ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਬੀਜੇਪੀ ਵੱਡੇ ਮੰਤਰਾਲੇ ਆਪਣੇ ਕੋਲ ਰੱਖੇਗੀ। ਆਜ਼ਾਦ ਐਮਪੀਜ਼ ਦੇ ਸੰਪਰਕ ਦੇ ਵਿੱਚ ਹੈ ਬੀਜੇਪੀ। ਖਜ਼ਾਨਾ ਮੰਤਰਾਲਾ ਵੀ ਭਾਰਤੀ ਜਨਤਾ ਪਾਰਟੀ ਆਪਣੇ ਕੋਲ ਰੱਖੇਗੀ, ਯਾਨੀ ਕਿ ਅਹਿਮ ਅਹਿਮ ਜਿਹੜੇ ਮੰਤਰਾਲੇ ਨੇ ਉਹ ਭਾਰਤੀ ਜਨਤਾ ਪਾਰਟੀ ਆਪਣੇ ਕੋਲ ਰੱਖੇਗੀ। ਸੋ ਤੁਹਾਨੂੰ ਦੱਸ ਦਈਏ ਕਿ ਸੋਰਸਿਸ ਦੇ ਹਵਾਲੇ ਦੇ ਨਾਲ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਖਜ਼ਾਨਾ ਮੰਤਰਾਲਾ ਵੀ ਭਾਰਤੀ ਜਨਤਾ ਪਾਰਟੀ ਆਪਣੇ ਕੋਲ ਹੀ ਰੱਖੇਗੀ। ਜੇਡੀਯੂ ਨੇ ਐਨਡੀਏ ਸਰਕਾਰ 'ਚ ਤਿੰਨ ਅਹਿਮ ਮਹਿਕਮਿਆਂ ਦੀ ਜਿੱਥੇ ਮੰਗ ਕੀਤੀ ਹੈ, ਤਾਂ ਉੱਥੇ ਹੁਣ ਦੇਖਣਾ ਹੋਏਗਾ ਕਿ ਅਗਲੇ ਜਿਹੜੇ ਫੈਸਲੇ ਲਏ ਜਾਂਦੇ ਨੇ, ਆਖਿਰ ਕਿਹੜੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਉਹ ਫੈਸਲੇ ਲਏ ਜਾਂਦੇ ਨੇ। ਕੇਂਦਰ ਸਰਕਾਰ ਦੇ ਵਿੱਚ ਅੱਸੀ ਵਜ਼ੀਰ ਬਣ ਸਕਦੇ ਨੇ। ਸੋ ਜੇਡੀਯੂ ਨੇ ਐਨਡੀਏ ਸਰਕਾਰ ਦੇ ਵਿੱਚ ਤਿੰਨ ਅਹਿਮ ਮਹਿਕਮੇ ਦੀ ਮੰਗ ਕੀਤੀ ਹੈ, ਤਾਂ ਉਥੇ ਕੇਂਦਰ ਸਰਕਾਰ ਦੇ ਵਿੱਚ ਅੱਸੀ ਵਜ਼ੀਰ ਬਣਨ ਦੀ ਜਿਹੜੀ ਉਮੀਦ ਹੈ। ਸੋ ਭਾਰਤੀ ਜਨਤਾ ਪਾਰਟੀ ਜਿਹੜੇ ਵੱਡੇ ਮੰਤਰਾਲੇ ਨੇ ਉਹ ਆਪਣੇ ਕੋਲ ਹੀ ਰੱਖੇਗੀ। ਸੋ ਆਜ਼ਾਦ ਐਮਪੀਜ਼ ਦੇ ਸੰਪਰਕ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਲਗਾਤਾਰ ਬਣੀ ਹੋਈ ਹੈ। ਲਗਾਤਾਰ ਜਿਹੜੀਆਂ ਨੇ ਗੱਲਾਂ ਬਾਤਾਂ ਹੋ ਰਹੀਆਂ ਨੇ। ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜੇ ਨੇ ਸਮੀਕਰਨ ਬਣਦੇ।